ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਭਿੱਖੀਵਿੰਡ ਤੋਂ ਕੋਈ 10-12 ਕਿਲੋਮੀਟਰ ਦੀ ਦੂਰੀ ਤੇ ਪਿੰਡ ਡੱਲ ਵੀਰ ਦਲੇਰ ਸਿੰਘ ਬਾਠ ਹੋਣਾਂ ਦੇ ਘਰ ਆਏ ਆ ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਵੱਡਾ ਪਿੰਡ ਖਾਲੜਾ ਬਿਲਕੁਲ ਲਾਗੇ ਆ, ਠੀਕ ਆ ਜੀ, ਕੋਈ 5 ਕਿਲੋਮੀਟਰ ਦੀ ਦੂਰੀ ਆ। ਵਾਂ ਤਾਰਾ ਸਿੰਘ, ਇਧਰ ਡਲੀਰੀ, ਮਾੜੀ ਮੇਘਾ, ਇਹ ਪਿੰਡ ਨੇੜੇ ਨੇੜੇ ਤੇ ਆ ਤੇ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਇਸ ਕਿੱਲੇ ਤੇ। ਸੋ ਸਾਰੇ ਭਰਾ ਤੁਸੀਂ ਵੇਖਦੇ ਰਹਿੰਦੇ ਹੋ ਵੀਡੀਓ, ਕੋਈ ਦੂਜੇ ਤੀਜੇ ਦਿਨ ਜਿਹੜੀ ਅਪਡੇਟ ਆਪਾਂ ਬਿਲਕੁਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਅੱਜ ਮਾਲ ਤਕਰੀਬਨ ਕੋਈ 4 ਤੋਂ 5 ਨਗ ਤੁਹਾਨੂੰ ਦਿਖਾਉਣੇ ਸੀ। ਕੋਈ 2-3 ਮੱਝਾਂ ਵੀਰਾਂ ਦਾ ਵੀ ਆਪਾਂ ਸੇਲ ਕਰਤੀਆਂ, ਜਿਹਦੇ ਵਿੱਚ ਕੋਈ ਨੀਲੀ ਰਾਵੀ ਦੇ ਨਗ ਵੀ ਸੀਗੇ। ਤੇ ਅੱਜ ਹੁਣ ਜਿਹੜੇ ਮੌਕੇ ਤੇ ਮੌਜੂਦ ਆ, ਠੀਕ ਆ ਜੀ, ਦੋ ਪਸ਼ੂ ਵਿਕਾਊ ਆ। ਇੱਕ ਮੱਝ ਗੱਭਣ ਤੁਹਾਨੂੰ ਦਿਖਾ ਦਿਆਂਗੇ ਤੇ ਇਹ ਵੈੜ ਵੀ ਗੱਭਣ ਆ, ਗਿਰ ਦੇ ਵਿੱਚ ਕ੍ਰੋਸ ਵੈੜ ਆ ਤੇ ਬਹੁਤ ਚਲੋ ਘੱਟ ਆਪਾਂ ਐਨੀਮਲ, ਘੱਟ ਜਾਨਵਰ ਇਹੋ ਜਿਹਾ ਵੇਖਦੇ ਆ, ਠੀਕ ਆ ਜੀ। ਵੈੜ ਨਿਕਲੀ ਆ, ਬਹੁਤ ਖੂਬਸੂਰਤ ਆ, ਚੰਗੀ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲੇ ਤੇ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਸ ਵੈੜ ਦੀ ਮਿਲ ਜੂਗੀ। ਪਸੰਦ ਆਊਗੀ ਭਰਾਵਾਂ ਨੂੰ, ਜੈਨੂਅਨ ਜਾਇਜ਼ ਰੇਟ ਆ, ਉਹ ਵੀ ਆਪਾਂ ਬਿਲਕੁਲ ਵੀਡੀਓ ਦੇ ਵਿੱਚ ਹੀ ਕਰਾਂਗੇ ਮੁੱਲ, ਠੀਕ ਆ ਜੀ। ਤੇ ਤਰੀਕ ਅੱਜ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ 28 ਨਵੰਬਰ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਦਾ ਟਾਈਮ ਆ, ਠੀਕ ਆ ਜੀ। ਪੂਰੀ ਗੱਲਬਾਤ ਕਰਦੇ ਆ, ਗੱਭਣ ਪਸ਼ੂ ਆ, ਸੋ ਕੋਈ ਵੀ ਭਰਾ ਆਪਣਾ ਸੌਦਾ ਕਰਦਾ ਆਪਣੀ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਆਓ ਕਰਦੇ ਆ ਗੱਲਬਾਤ। ਹੋਰ ਗੁਰਲਾਲ, ਕੀ ਹਾਲ ਚਾਲ ਹੈ?
ਚੜ੍ਹਦੀ ਕਲਾ ਸੰਧੂ ਸਾਹਿਬ।
ਠੀਕ ਠਾਕ ਆ?
ਹਾਂਜੀ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਗੁਰਲਾਲ, ਐਨੀਮਲ ਵੈਸੇ ਅੱਜ ਪਾਉਣੇ ਸੀ 4-5।
ਸੰਧੂ ਸਾਹਿਬ, ਪੰਜ ਨਗ ਸੀ, ਇੱਕ ਝੋਟੀ ਅੱਜ ਤੜਕੇ ਸੇਲ ਹੋ ਗਈ ਜੇ, ਸੂਈ ਸਵਾਈ ਤੇ ਦੋ ਝੋਟੀਆਂ ਗੱਭਣਾਂ ਸੀ, ਇੱਕ ਨੀਲੀ ਰਾਵੀ ਦੀ ਬਹੁਤ ਚੰਗੀ ਝੋਟੀ ਸੀ, ਉਹ ਇੱਥੇ ਆਪਣੇ ਲਾਗੇ ਪਿੰਡ ਮਾੜੀ ਮੇਘਾ ਉੱਥੋਂ ਦੇ ਲੈ ਗਏ ਵੀਰ, ਤੇ ਇੱਕ ਲਾਖਣੇ ਚਲੇ ਗਈ ਮੱਝ।
ਆਹ ਅੱਛਾ, ਠੀਕ ਹੈ, ਆ ਠੀਕ ਆ, ਠੀਕ ਆ,
ਹਾਂ, ਇਸ ਤਰ੍ਹਾਂ ਤੁਹਾਨੂੰ ਪਤਾ ਡੇਲੀ ਰੂਟੀਨ ਦੇ ਵਿੱਚ ਪਸ਼ੂ ਤੁਰੇ ਆਉਂਦੇ ਤੁਰੇ ਜਾਂਦੇ ਆ। ਹਾਂ, ਜਦੋਂ ਸਬੱਬ ਬਣੇ ਉਦੋਂ ਫਿਰ ਵੀਡੀਓ ਚਾੜ ਦਈਦੀ ਆ।
ਇਸੇ ਤਰ੍ਹਾਂ ਹੀ ਆ। ਬੱਲਾ ਵੀ ਗੁਰਲਾਲ, ਵੈੜ ਇੱਕ ਵਿਲੱਖਣ ਜੀ ਆ ਗਈ ਆ ਕੋਲ ਹਨਾ।
ਸੰਧੂ ਸਾਹਿਬ, ਪ੍ਰਦਰਸ਼ਨੀ ਚੀਜ਼ ਆ ਇਹਦੇ।
ਆ ਹੈ ਦਰਸ਼ਨੀ ਹੈ ਕਰਮ ਵਾਲੀ ਹਨਾ।
ਹਾਂ ਸੰਧੂ ਸਾਹਿਬ, ਇਹ ਵੈੜ ਦੂਜੇ ਸੂਏ ਸੂਣੀ ਆ, ਜਿੱਡੀ ਵੱਡੀ ਵੈੜ ਸੀ, ਜਿੱਡੀ ਜਾਤ ਨਸਲੀ, ਇੱਕ ਥੋੜੀ ਜਿਹੀ ਬੱਜ ਨੂੰ ਲੱਗ ਗਈ ਆ।
ਠੀਕ ਆ, ਹੂੰ ਹੂੰ ਬਿਲਕੁਲ, ਤੇ ਉਹ ਵੀ ਆਪਾਂ ਦੱਸਾਂਗੇ ਵੀਰਾਂ ਨੂੰ।
ਹਾਂ, ਉਹ ਮੈਂ ਤੁਹਾਨੂੰ ਆਉਂਦਾ ਦੱਸਿਆ। ਹਾਂਜੀ
ਬਾਕੀ ਦੋਸਤੋ ਇੱਕ ਵਾਰੀ ਪੂਰਾ ਤੁਸੀਂ ਵੈੜ ਦਾ ਵਜੂਦ ਚੈੱਕ ਕਰੋ, ਲੰਬਾਈ ਚੈੱਕ ਕਰੋ। ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰੀ, ਲੰਬਾਈ ਚੈੱਕ ਕਰੋ, ਬੜੀ ਸਪੈਸ਼ਲ ਆ, ਲੰਬੀ ਲੰਬੀ ਬੜੀ ਆ ਤੇ ਕੱਦ ਕੁੱਦ ਵੀ ਪੂਰਾ ਵੱਡਾ।
ਹਾਂ ਸੰਧੂ ਸਾਹਿਬ, ਵੇਖੋ ਕੱਦ ਦਾ ਵੈੜ ਦਾ, ਗਿਰਦਾ ਕਰਾਓ ਸੰਧੂ ਸਾਹਿਬ।
ਇਹ ਗਿਰ ਦੇ ਵਿੱਚ ਹੀ ਆ ਜਾਂਦੀ ਹੈ ਨਾ, ਲਓ ਵੀ ਗਿਰ ਦਾ ਕ੍ਰਾਸ ਮੰਨ ਲਿਓ, ਠੀਕ ਆ ਜੀ।
ਹਾਂ, ਇਧਰ ਦੇਖੋ, ਠੰਡੀ ਧੀਰੀ ਬਹੁਤ ਜ਼ਿਆਦੀ ਹੈ।
ਹਾਂ
ਇਸ ਤਰ੍ਹਾਂ ਹੀ ਤਿੱਪੀ ਆਪਾਂ ਤਸੱਲੀ ਕੀਤੀ ਬਹਿ ਕੇ। ਇਹਨੇ ਪਹਿਲੇ ਸੂਏ ਸੰਧੂ ਸਾਹਿਬ 23 ਲੀਟਰ ਦੁੱਧ ਚਵਾਇਆ ਜੀ, 22-23 ਲੀਟਰ ਦੁੱਧ ਜਿਹੜਾ ਇਹਨੇ ਵੈੜ ਨੇ ਭਰਾਇਆ।
ਹਾਂ ਠੀਕ ਹੈ ਜੀ।
ਇਹ ਨਾ ਵੈੜ ਹੀ ਸੂਣ ਵਾਲੀ ਵੀ ਜਾਣੀ ਪਹਿਲੇ ਸੂਏ ਤੇ ਕਿਤੇ ਉਹਨਾਂ ਦੇ ਨਾ ਲੱਗੀ ਤਾਰ ਜੀ ਘਰੇ ਤੇ ਬਹਿ ਗਈ ਆ, ਉਸ ਤਰ੍ਹਾਂ ਥੱਲੇ ਆ ਗਿਆ ਥਣ।
ਹਾਂ ਹਾਂ ਆਹ
ਆਹ ਥਣ ਦੀ ਨਾ ਥੱਲੇ ਬੋਬੀ ਮਾਸ ਹੀ ਲੈ ਗਿਆ ਅੱਗੋਂ, ਜਿਹੜਾ ਮਗਰਲਾ ਥਣ ਆ ਬਹਿਣੀ ਵਾਲਾ।
ਮਤਲਬ ਅੱਗੋਂ ਹਨਾ ਨੋਕ ਫਰੰਟ ਤੋਂ ਹਨਾ।
ਹਾਂ, ਤੇ ਉਹ ਜਦੋਂ ਉਹਦੇ ਨਾਲ ਮਾਸ ਜਿਹਾ ਲੈ ਗਿਆ ਤੇ ਵੱਢੀ ਗਈ ਤੇ ਥਣ ਹੋ ਗਿਆ ਜਾਣੀ ਡਾਇਰੈਕਟ ਹੀ ਸਿੱਧਾ।
ਆਹ ਲਓ ਜੀ, ਅੱਛਾ
ਧਾਰਾਂ ਆਉਂਦੀਆਂ ਦੂਜੇ ਥਣ ਦੇ ਬਰਾਬਰ ਜੇ ਕਹਿ ਲਈਏ ਤੇ ਆਪਾਂ ਅੱਧਾ ਥਣ ਆਉਂਦਾ ਹੈ।
ਅੱਧਾ ਥਣ।
ਕੋਈ ਭਰਾ ਅੱਧਾ ਗਿਣ ਕੇ ਲੈ ਸਕਦਾ ਹੈ, ਕੋਈ ਨਾੜ ਨਹੀਂ ਵਿੱਚ, ਕੋਈ ਗੰਢ ਨਹੀਂ ਕਿ ਦੁੱਧ ਆਉਂਦਾ ਹੈ, ਕੋਈ ਚੱਲੜ ਮੰਨ ਕੇ ਵੀ ਲੈ ਸਕਦਾ।
ਹਾਂ ਮਤਲਬ ਇਹ ਐ ਨਹੀਂ ਹੈਗਾ ਵੀ ਬੰਦ ਹੈ ਹਨਾ, ਤੇ ਐ ਵੀ ਕਿਲੋ 2 ਕਿਲੋ ਥਣ ਆਉਂਦਾ।
ਹਾਂਜੀ ਸੰਧੂ ਸਾਹਿਬ, ਉਹਨੇ ਚੌਂ ਥਣਾਂ 'ਚ ਵੀਰ ਨੇ ਵੀਡੀਓ ਵੇਖ ਲੈਣੀ, 1,20,000 ਰੁਪਇਆ ਮੁੱਲ ਕੀਤਾ ਸੀ, ਥਣ ਦਾ ਨਹੀਂ ਮੈਨੂੰ ਦੱਸਿਆ, ਤੇ ਮੈਂ ਜਾਂਦਿਆਂ 80,000 ਤੋਂ ਸਟਾਰਟ ਹੋ ਗਿਆ ਇਹਦਾ ਤੇ।
ਆਹ
ਵੈੜ 'ਚ ਵੇਖੋ।
ਹਾਂ, ਵੀ ਜਦੋਂ ਪਤਾ ਨਹੀਂ ਸੀ ਵੀ ਗੱਲ ਆ ਹੈਗੀ ਵਿੱਚ।
ਹਾਂ, ਵੇਖੋ ਸਾਰੇ ਭੈਣ ਭਰਾ ਪਾਰਕੂ, ਸਾਰਿਆਂ ਨੂੰ ਪਤਾ ਕਿੱਡੀ ਚੀਜ਼ ਆ।
ਹਾਂ, ਬਿਲਕੁਲ ਬਿਲਕੁਲ। ਨਹੀਂ, ਸ਼ਾਹੀ ਲੱਖੋਂ ਬਾਹਰ ਵਾਲੀ ਹੈ ਕਿ।
ਹਾਂਜੀ। ਹਾਂ,
ਬਾਕੀ ਇਹ ਦੋਸਤੋ ਹੁਣ ਜਾਇਜ਼ ਮਿਲੀ ਆ ਤੇ ਕਾਰਨ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਹੜੇ ਕਾਰਨ ਕਰਕੇ ਜਾਇਜ਼ ਮਿਲੀ ਹੈ ਤੇ ਜਾਇਜ਼ ਹੀ ਅੱਗੇ ਤੁਹਾਨੂੰ ਅੱਗੇ ਮਿਲ ਜਾਣੀ ਆ।
ਇਧਰ ਵੇਖੋ। ਹਾਂ
ਸੋ ਬਾਕੀ 22 ਕਿਲੋ ਦੁੱਧ ਜਿਹੜਾ ਇਹਨੇ ਕਰਮਾਂ ਵਾਲੀ ਨੇ ਪਲੂਣ ਪਹਿਲੇ ਸੂਏ ਚਵਾਇਆ,
ਸੰਧੂ ਸਾਹਿਬ, ਕੋਈ ਭੈਣ ਭਰਾ ਖਰੀਦਦਾ ਤਿੰਨ ਥਣ ਹੀ ਮੰਨ ਕੇ ਖਰੀਦੇ, ਤਿੰਨਾਂ ਥਣਾਂ ਦੀ ਆਪਣੀ ਭਾਵੇਂ ਸਟਾਮ ਤੇ ਗਰੰਟੀ ਲਿਖਾ ਕੇ ਲੈ ਜੇ।
ਤਿੰਨ ਥਾਂ ਨਹੀਂ ਮੰਨੇ, ਠੀਕ ਆ ਜੀ। ਆਹ ਵੇਖੋ ਮੇਰਾ ਭਰਾ, ਬੇਲ ਬੂਲ ਬਹੁਤੀ ਜ਼ਿਆਦਾ ਸਪੈਸ਼ਲ ਆ, ਬਹੁਤੀ ਵਿਲੱਖਣ ਸ਼ੈ।
ਐ ਮੋਘਿਆਂ ਵਾਂਗੂ ਵੜਦੇ ਆ।
ਕੋਈ ਭਰਾ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ, ਗਾਂ ਗਿਰ ਤੇ ਕੰਮ ਕਰਨਾ ਚਾਹੁੰਦਾ ਤੇ ਗਿਰ ਦੀਆਂ ਤੁਸੀਂ ਚੰਗੀਆਂ ਵੱਛੀਆਂ ਲੈ ਸਕਦੇ ਹੋ।
ਸੰਧੂ ਸਾਹਿਬ, ਤੁਸੀਂ ਨਿੱਤ ਵੀਡੀਓ ਪਾਉਂਦੇ ਜੇ, ਏਡੇ ਏਡੇ ਹੀਰੇ ਕਿਤੇ ਘਰ ਘਰ ਥੋੜਾ ਵੱਜੇ।
ਨਹੀਂ ਨਹੀਂ, ਵੇਖੋ ਥੱਬਿਆਂ ਦਾ ਲੇਵਾ ਕਰਮ ਵਾਲੀ ਥੱਲੇ।
ਹਾਂ, ਪ੍ਰਦਰਸ਼ਨੀ ਚੀਜ਼ ਆ ਇਹਦੇ।
ਆਹ ਦੇਖੋ। ਹਾਂ
ਹਾਂ, ਜਦੋਂ ਉਹਨੇ ਆਖਿਆ ਨਾ ਵੀ ਸਾਨੂੰ ਆਹ ਗੱਲ ਆ, ਮੈਂ ਕਿਹਾ ਮੁੱਲ ਭਾਵੇਂ ਤੂੰ ਇੱਕ ਵੀਹ ਕੀਤਾ ਜੋ ਮਰਜ਼ੀ ਛੱਡ ਦੇਣਾ, ਜੇ ਹਾਰਡ ਆ ਨਾ ਗੱਲ ਦੱਸ ਦੋ ਕਦੇ।
ਹਾਂ, ਆਹ ਨਹੀਂ ਫਿਰ ਤਾਂ ਵੈਸੇ ਚੰਗੀ ਕੀਮਤ ਵਾਲੀ ਸ਼ੈ ਸੀਗੀ, ਉਹਦੇ 'ਚ ਕੋਈ ਦੋ ਰਾਇ ਨਹੀਂ ਗੀ।
ਹਾਂ, ਉਹਦਾ ਤੇਰੇ ਨਾਲ ਪ੍ਰੇਮ ਪਿਆਰ ਆ। ਹਾਂ ਸੰਧੂ ਸਾਹਿਬ, ਜਿਹੜਾ ਇਸ ਹਿਸਾਬ ਨਾਲ ਆਪਾਂ ਮੁੱਲ ਪਾਉਣਾ ਨਾ, ਜੇ ਇਹਨੂੰ ਕਰਮਾਂ ਵਾਲੀ ਨੂੰ ਵੱਜ ਲੱਗੀ ਹੈ ਤੇ ਮਾਲਕ ਨੂੰ ਉਦੋਂ ਵੱਡੀ ਲੱਗ ਗਈ ਹੈ।
ਹਾਂ, ਬਸ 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 ਬਸ।
ਹਾਂ, ਜਿੱਡੀ ਗਾਂ ਸੀ।
ਤੇ ਹੋਰ ਨਹੀਂ, ਬਹੁਤੀ ਕਮਾਲ ਦੀ ਵੈੜ ਆ।
ਵੇਖੋ ਥਣ ਵੈੜ ਦੇ ਤਿੰਨਾਂ ਥਣਾਂ ਸੰਧੂ ਸਾਹਿਬ ਇਹਨੇ 22-23 ਕਿਲੋ ਦੁੱਧ ਭਰਾਇਆ ਪਹਿਲੇ ਸੂਏ, ਹੁਣ ਦੂਜੇ ਸੂਏ ਸੂਣੀ ਵਰਗੀ।
ਹਾਂ ਹਾਂ, ਲਓ ਜੀ, ਠੀਕ ਆ ਜੀ। ਬਾਕੀ ਕੋਈ
ਏਡੇ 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 ਕੱਦ ਬੁੱਤ ਸੰਧੂ ਸਾਹਿਬ ਹਰ ਇੱਕ ਨੂੰ ਥੋੜਾ ਲੱਗੇ ਆ।
ਗੱਲ ਹੀ ਨਹੀਂ ਕਰਨ ਵਾਲੀ, ਠੀਕ ਆ ਜੀ।
ਹਾਂ,
ਜਿੱਡਾ ਇਹਨੂੰ ਚਲੋ ਵਜਨ ਲੋੜ ਆ, ਚਲੋ ਇੱਕ ਕਾਰਨ ਬਣਿਆ ਜਿਹੜੀ ਗੱਲ ਦੱਸ ਦਿੱਤੀ ਆ ਤੁਹਾਨੂੰ।
ਠੰਡੀ ਧੀਰੀ ਕਰਮਾਂ ਵਾਲੀ ਫਿਰ ਬਹੁਤ ਜ਼ਿਆਦੀ ਹੈ, ਕੋਈ ਇਹਨੂੰ ਵੰਗਾ ਨਹੀਂ ਪਾਇਆ, ਇਸ ਤਰ੍ਹਾਂ ਹੀ ਬਹਿ ਗਏ ਜਾ ਕੇ ਤਿੱਪ ਕੇ ਤਸੱਲੀ ਕਰਕੇ ਤੇ ਲੈ ਆਂਦੀ ਹੈ।
ਹਾਂ, ਆਹ ਲਓ ਜੀ, ਆਹ ਫੇਸ ਕੁਆਲਿਟੀ ਆ ਤੇ ਇੱਧਰ ਵੇਖੋ ਥਣ ਕਿਹੜਾ ਲੱਗਾ ਇਹਨੂੰ, ਠੀਕ ਆ ਜੀ।
ਹਾਂਜੀ, ਇਧਰ ਦੇਖੋ ਸੰਧੂ ਸਾਹਿਬ ਲੇਵਾ,
ਸੋ ਦੋਹਰਾ ਥਣ ਲੱਗਾ, ਬਹੁਤ ਜ਼ਿਆਦਾ ਹੁਸਨ, ਕਾਫੀ ਜ਼ਿਆਦਾ ਸੋਹਣੀ ਬਿਊਟੀ ਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ, ਬਿਊਟੀ ਦੇ ਵਿੱਚ ਵੀ ਵਿਲੱਖਣ ਸ਼ੈ ਆ ਤੇ ਗਿਰ ਨਸਲ ਬਰੀਡ ਦੇ ਵਿੱਚ ਆ। ਆਲ ਰਾਊਂਡ ਤੋਂ ਤੁਹਾਨੂੰ ਦਿਖਾ ਰਹੇ ਆ, ਇੱਕੋ ਇੱਕ ਕਾਰਨ ਆ ਜਿਹੜੀ ਤੁਹਾਨੂੰ ਚੀਜ਼ ਦੱਸ ਦਿੱਤੀ ਆ, ਠੀਕ ਆ ਜੀ।
ਪ੍ਰਦਰਸ਼ਨੀ ਚੀਜ਼ ਆ ਸੰਧੂ ਸਾਹਿਬ। ਹਾਂ, ਥਣ ਚੱਲਦਾ ਸਹੀ ਆ, ਦੁੱਧ ਆਉਂਦਾ ਹੈ।
ਬਾਕੀ ਥਣ ਆਉਂਦਾ ਜ਼ਰੂਰ, ਹਾਂ ਆਉਂਦਾ ਜ਼ਰੂਰ,
ਆਹ ਵੇਖ ਲਓ ਤੁਸੀਂ, ਕੋਈ ਤੁਮਕੇ ਡਿੱਗਦੀ ਜਦੋਂ ਤੁਰਦੀ ਆ ਵੈੜ ਹੁਸਨ ਚੋਂ, ਤੇ ਬਿਲਕੁਲ ਚੱਲਦਾ ਸਹੀ ਆ, ਅੱਗੋਂ ਮਾਸ ਵੱਢਿਆ ਗਿਆ ਥਣ ਦਾ।
ਹਾਂ ਬਿਲਕੁਲ, ਹਾਂ ਬਸ ਬਸ।
ਹਾਂਜੀ,
ਥੋੜੀ ਜਿਹੀ ਦੋਸਤੋ ਉਹ ਜਿਹੜੀ ਥਣ ਦੀ ਸ਼ੋਅ ਆ ਉਹ ਖਰਾਬ ਹੋ ਗਈ ਆ, ਬਾਕੀ ਥਣ ਆਉਂਦਾ ਜ਼ਰੂਰ ਆ।
ਪਰ ਆਪਾਂ ਤਿਲ ਕਰਕੇ ਲਈ ਤੇ ਤਿਲ ਕਰਕੇ ਦੇਣੀ।
ਬਸ ਬਸ।
ਹਾਂਜੀ
ਸੋ ਤਿੰਨਾਂ ਥਣਾਂ ਦੇ ਵਿੱਚ ਹੀ ਇਹ ਲਿਆਂਦੀ ਆ ਤੇ ਤਿੰਨਾਂ ਥਣਾਂ ਦੇ ਵਿੱਚ ਹੀ ਇਹ ਸੇਲ ਕਰਨੀ ਆ। ਬਾਕੀ ਆਹ ਲੇਵੇ ਦੀ ਬੈਕ ਸਾਈਡ ਤੋਂ ਬਣਤਰ ਚੈੱਕ ਕਰੋ ਵੀ ਫੁੱਟ ਸਵਾ ਫੁੱਟ ਜਿਹੜਾ ਦੋਸਤੋ ਚੌੜਾ ਮਗਰੋਂ ਲੇਵਾ।
ਸੰਧੂ ਸਾਹਿਬ, 2-2 ਲੱਖ ਰੁਪਈਆ ਇਹੋ ਜਿਹੀਆਂ ਵੈੜਾਂ ਦਾ ਮੁੱਲ ਸੁਣਾਉਂਦੇ ਰਹੇ ਮੰਡੀ ਚ ਵਰਗੀ।
ਹਾਂ ਬਿਲਕੁਲ ਬਿਲਕੁਲ ਜੀ।
ਅਸੀਂ ਵੀ ਗਏ ਹਾਂ ਅੰਮ੍ਰਿਤਸਰ ਵਾਲੇ, ਪਰ ਏਡੇ ਕੱਦ ਦੀ ਵੈੜ ਅਸੀਂ ਉੱਥੇ ਵੀ ਨਹੀਂ ਵੇਖੀ, ਹਜ਼ਾਰਾਂ ਹੀ ਗਾਵਾਂ ਆਈਆਂ।
ਬੜੀ ਬਹੁਤ ਬਾ ਕਮਾਲ ਆ। ਤੇ ਇਹ ਗੁਰਲਾਲ ਅੱਜ ਆਪਾਂ ਕਿੰਨੇ ਦੇ ਦੇ ਰਹੇ ਆ?
ਹਾਂ ਸੰਧੂ ਸਾਹਿਬ, ਮੈਂ ਤੁਹਾਨੂੰ ਦੱਸਿਆ ਵੀ ਇਹਦਾ ਮੁੱਲ ਹੀ ਕੋਈ ਨਹੀਂ ਕਰਮ ਵਾਲੀ ਦਾ।
ਆ ਕੋਈ ਨਹੀਂ ਸੀ ਆਹੋ
ਅੱਜ ਹਾਂ ਨਾ ਵੈੜ ਦੇ ਦਈਏ 65,000 ਦੀ, ਜਿਹਨੇ ਘਰ ਚੋਣੀ ਉਹਨੂੰ ਬਹੁਤ ਚੰਗੀ ਹੈ।
65 ਦੀ। ਹਾਂ, ਦੁੱਧ ਦਿੱਤੀ ਹੈ ਨਾ ਇਹਨੇ ਕਰਮ ਵਾਲੀ ਨੇ, ਹਨਾ 22 ਲੀਟਰ।
ਹਾਂ, ਦੁੱਧ ਇੱਕ ਸੰਧੂ ਸਾਹਿਬ ਹੈਗਾ ਵੀ ਇਹਨਾਂ ਦਾ ਮੱਝਾਂ ਵਰਗਾ ਏ।
ਹਾਂ
ਹਾਂ, ਗੱਬਣਿਆ ਹੋਰ ਕਿਸੇ ਕਿੱਲੇ ਦੀ ਹੁੰਦੀ ਉਹਨੇ 35 ਦੱਸਣਾ ਸੀ, ਪਰ ਮੇਰੀ ਨਿਗਾਹ ਨਾਲ ਗਾਂ 24-25 ਕਿਲੋ ਦੁੱਧ ਚਵਾ ਦੂਗੀ।
ਹਾਂ, ਠੀਕ ਆ ਠੀਕ ਆ।
ਹਾਂ,
ਹਾਂ ਨਾ ਕਿੰਨੇ ਦੀ ਹੁੰਦੀ ਆ 65,000 ਦੇ ਵਿੱਚੋਂ ਛੋੜ ਛਾੜ ਕਰਕੇ ਹੈ?
60,000 ਦੀ ਦੇ ਦਾਂਗੇ, 57,000 ਦੀ ਦੇ ਦਾਂਗੇ, 55,000 ਦੀ ਦੇ ਦਾਂਗੇ।
57 ਦੀ ਦੇ ਦੇ, 55,000 ਦੀ ਕਰਦੇ ਡਨ।
ਹਾਂ ਹਾਂਜੀ
ਲਓ ਵੀ 55,000 ਦੀ ਇਹ ਫਾਈਨਲ ਮਿਲ ਜੂਗੀ। ਥੋੜਾ ਇੱਕ ਵਾਰੀ ਫੇਰ ਤੁਸੀਂ ਡਿਜ਼ਾਈਨ ਆ ਲੇਵੇ ਦਾ ਡਿਜ਼ਾਈਨ ਤੁਹਾਨੂੰ ਚੈੱਕ ਕਰਾ ਦਿੰਨੇ ਆ।
ਸੰਧੂ ਸਾਹਿਬ, 95,000 ਦੀ ਵੈੜ ਸੀ, 95,000 ਰੁਪਈਏ ਦੀ ਵੈੜ ਸੀ, 40,000 ਸੰਦ ਦੀ ਵੱਜ ਜੀ।
ਬਸ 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 ਬਸ।
ਹਾਂ,
ਲੈ ਵੀ ਮਗਰਲਾ ਥਣ ਦੋਸਤੋ ਜਿਹੜਾ ਤੁਸੀਂ ਵੇਖੋਗੇ ਆ ਵਗਣ ਡਿਆ, ਠੀਕ ਆ ਜੀ। ਆਉਂਦਾ ਜ਼ਰੂਰ ਹੈ ਥਣ, ਉਹ ਮੇਰੇ ਭਰਾ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਰਹੇ ਜੇ, ਪਰ ਜਾਣੀ ਤਿੰਨਾਂ ਥਣਾਂ ਦੇ ਵਿੱਚ ਹੀ ਆ, ਠੀਕ ਆ।
ਮੈਂ ਨਾ ਸੰਧੂ ਸਾਹਿਬ ਐ ਤਿੱਪ ਕੇ ਤਸੱਲੀ ਕੀਤੀ ਆਪਾਂ ਪੂਰੀ।
ਹਾਂ, ਲੈ।
ਦੋਵੇਂ ਪਸ਼ੂ ਗੱਭਣ ਆ। ਜੇ ਕੋਈ ਭਰਾ ਆਉਂਦਾ ਟਿੱਪ ਕੇ ਤਸੱਲੀ ਕਰਕੇ ਖੜੇ, ਜੇ ਆਨਲਾਈਨ ਮੰਗਾਉਂਦਾ ਇਹਦੀ ਤਿੰਨਾਂ ਥਣਾਂ ਦੀ, ਉਹਦੀ ਚੌਂ ਥਣਾਂ ਦੀ ਤੇ ਪਿੱਛੇ ਦੀ ਦੋਵਾਂ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਆ ਜੀ।
ਹਾਂਜੀ।
ਸੋ ਮਾਰ ਲਿਓ ਦੋਸਤੋ ਟਰਾਈ, ਬਾਕੀ ਵੈੜ ਚੰਗੀ ਆ, 20 22 20 22 ਲੀਟਰ ਦੁੱਧ ਚਵਾਈ ਗਈ ਤੇ 55,000 ਦੀ ਮਿਲ ਜੂਗੀ।
ਸੰਧੂ ਸਾਹਿਬ, ਜਿਹੜੀ ਇਹ ਨਸਲ ਆ ਗੇਰ, ਇਹਨਾਂ ਦੀਆਂ ਤੇ ਵੱਛੀਆਂ 20 20 25 25 ਹਜ਼ਾਰ ਦੀਆਂ ਵਿਕੀ ਜਾਂਦੀਆਂ।
ਆ ਚਲੋ ਕਿਸੇ ਨੇ ਨਸਲ ਤੇ ਕੰਮ ਕਰਨਾ, ਵੈੜ ਚੰਗੀ ਦੁੱਧ ਵਾਲੇ ਪੱਖ ਤੋਂ।
ਹਾਂ
ਸੋ ਦੂਜਾ ਸੂਆ ਸੂਣ ਵਾਲੀ ਆ।
ਹਾਂਜੀ, ਠੰਡੀ ਧੀਰੀ ਵੇਖੋ ਗੱਡੀ ਹੈ, ਨਹੀਂ ਤੇ ਏਡੇ ਕੱਦ ਦੀ ਗਾਂ ਫੜਨੀ ਕਿਤੇ ਸੌਖੀ ਹੈ।
ਹਾਂ, ਠੰਡੀ ਤੇਰੀ ਆ। ਹਾਂ, ਚੰਗੀ ਆ।
ਇੱਧਰ ਦੇਖੋ। ਹਾਂ,
ਠੀਕ ਆ ਜੀ। ਸੋ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਇਹ ਮੱਝ ਗੱਭਣ ਆ ਗਈ ਆ।
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਣੀ ਜੇ, 2-4 ਦਿਨ ਖੜਦੀ ਜੇ ਸੂਣ ਚ।
ਓਕੇ, ਠੀਕ ਆ ਜੀ।
ਇਹਦੀ ਭਾਰ ਪਿੱਛੇ ਦੀ ਥਣਾਂ ਦੀ ਬਿਲਕੁਲ ਗਾਰੰਟੀ ਹੋਊਗੀ।
ਆਹ
ਇਹਨੇ ਪਹਿਲੇ ਸੂਏ 11-12 ਕਿਲੋ ਦੁੱਧ ਚੋਇਆ, ਹੁਣ ਦੂਜੇ ਸੂਏ ਸੂਣੀ ਜੇ।
ਲਓ ਜੀ, ਦੂਜਾ ਸੂਆ ਇਹ ਮੱਝ ਨੇ ਸੂਣਾ ਤੇ ਦੇਣ ਹੀ ਦੇਣ ਲੈਂਦੀ ਆ, 5 ਲੈ ਜੇ 4 ਲੈ ਜੇ।
ਵਜਨ ਵਜੂਦ ਇਹਦਾ ਵੀ ਫੁੱਲ ਜੇ।
ਆਹ ਵੇਖੋ ਜੀ, ਸੋ ਲੋਡ ਲਾੜ ਬਹੁਤਾ ਲੱਗਾ ਇਹਨੂੰ ਵੀ, ਠੀਕ ਆ।
ਹਾਂ, ਲੇਵਾ ਵੇਖੋ ਸੰਧੂ ਸਾਹਿਬ ਕਿੱਡਾ ਪੱਧਰ ਲੱਗਾ ਕਰਮ ਵਾਲੀ ਨੂੰ,
ਉਤੋਂ ਸਿੰਗਲ ਹੱਡੀ ਆ, ਕਾਰੀ ਬਿਲਕੁਲ ਸਿੰਗਲ ਹੱਡੀ। ਸੋ ਲੇਵੇ ਦੀ ਵੀ ਕਰਮ ਵਾਲੀ ਬਿਲਕੁਲ ਸਾਫ ਸੁਥਰੀ ਆ, ਇਕਸਾਰ ਪੱਧਰੀ ਆ ਬੈਕ ਸਾਈਡ ਤੋਂ। ਸੋ ਪਿੱਛੇ ਭਾਰ ਦੀ, ਬਾਕੀ ਥਣਾਂ ਦੀ ਤਿੱਪਣ ਇਹਦੀ ਵੀ ਗਰੰਟੀ ਤਸੱਲੀ
ਐ ਮੋਗੇ ਵਾਂਗੂ ਆਈ ਸੰਧੂ ਸਾਹਿਬ ਤੇ ਪੰਜ।
ਆਹ। ਨਹੀਂ ਮੈਂ ਚੰਗੀ ਹੈਗੀ।
ਹਾਂ, ਅਜੇ 2-4 ਦਿਨ ਇਹਨੇ ਲੈ ਜਾਣੇ ਆ।
ਹਾਂ,
ਇਹ ਲੇਵੇ ਤੇ ਨਾੜਾਂ ਵੇਖੋ ਇੱਕ ਵਾਰੀ ਤੁਸੀਂ।
ਆਹੋ ਆਹੋ, ਬਿਜਲੀ ਘਰ ਹੀ ਬਣਿਆ ਪਿਆ ਕਿ।
ਹਾਂ, ਉਧਰ ਵੇਖੋ, ਦੋ ਬੰਨੇ ਵਿਖਾਓ, ਇੱਕੋ ਜਿਹੀਆਂ ਨਾੜਾਂ ਜੀ।
ਹਾਂ ਹਾਂ,
ਥੋੜਾ ਕੈਮਰੇ ਤੋਂ ਡਰਦੀ ਆ, ਉਤਰਾ ਨਹੀਂ ਕੋਈ ਚੱਕਰ। ਖਲੋ ਜਾ।
ਕੋਈ ਨੀ ਕੋਈ ਨੀ, ਕਿੱਲੇ ਦੇ ਉੱਪਰ ਲੈ ਜਾ ਜੀ, ਉੱਥੇ ਦਿਖਾਵਾਂਗੇ।
ਹਾਂ, ਇੱਕ ਤਲਿਆਰਾ ਪੈ ਗਿਆ ਨਾ, ਉਹਦੀ ਵੀ ਔਲ ਕਰਦਾ ਡੰਗਰ।
ਹਾਂ ਹਾਂ
ਪੁੱਤ ਕਾਹਲੀ ਕਿਉਂ ਪੈਣੀ ਆ? ਉਸ ਤਰ੍ਹਾਂ ਠੰਡੀ ਧੀਰੀ ਕਰਮਾਂ ਦੀ।
ਹਾਂ, ਲਓ ਜੀ, ਆਹ ਕਰਾਓ ਚੈੱਕ।
ਹਾਂ, ਇਧਰ ਦੇਖੋ,
ਹਾਂ ਹਾਂ, ਆਹ ਵੇਖੋ ਨਾੜਾਂ ਦੇ ਗੁੱਛੇ ਆ, ਠੀਕ ਆ।
ਦੋ ਬੰਨੀ ਇਸ ਤਰ੍ਹਾਂ ਜੀ। ਇਹ ਸੰਧੂ ਸਾਹਿਬ ਦੁੱਧ ਦੀਆਂ ਨਿਸ਼ਾਨੀਆਂ ਹੁੰਦੀਆਂ ਪਸ਼ੂ ਦੀਆਂ।
ਹਾਂ ਨਹੀਂ, ਚੰਗੇ ਦੁੱਧ ਵਾਲੇ ਦੀ ਵੀ ਨਿਸ਼ਾਨੀ ਆ ਪਸ਼ੂ ਦੀ।
ਹਾਂ,
ਦੂਜਾ ਸੂਆ ਹੀ ਹੈ ਨਾ ਓਰੀਜਨਲ?
ਦੂਜਾ ਸੂਆ ਸੰਧੂ ਸਾਹਿਬ ਸੂਣੀ ਹੈ, 13-14 ਕਿਲੋ ਦੁੱਧ ਝੋਟੀ ਭਰਾਊਗੀ ਆਰਾਮ ਨਾਲ ਹੀ ਗਾੜੀ, ਪਰ ਬੰਦਾ ਸੇਵਾ ਵਾਲਾ ਚਾਹੀਦਾ ਹੈ।
ਚਲੋ ਜੀ, ਬਸ ਬਸ।
ਹਾਂਜੀ,
ਲਓ ਜੀ, ਸੇਵਾ ਨਾਲ ਹੀ ਗੱਲ ਬਣਨੀ ਆ। ਬਾਕੀ ਆ ਜਿਹੜਾ ਤੁਸੀਂ ਵੇਖੋ ਡਿਜ਼ਾਈਨ ਲੇਵੇ ਦਾ, ਇੱਕ ਸਾਰ ਪੱਧਰ ਤੇ ਪੁੱਠੇ ਪੱਠੇ ਦੀ ਬਹੁਤ ਵਧੀਆ ਚੌੜੇ ਪਿੱਠ ਪੂਰੇ ਦੇ ਵਿੱਚ।
ਹਾਂ, ਫਿਕਸ ਚੱਡਾ ਫਿਰ ਸੰਧੂ ਸਾਹਿਬ ਐ ਪੂਰਾ ਵਧੀਆ ਪੱਧਰ, ਓਨਾ ਹੀ ਗਾਂਹ ਨੂੰ ਜੇ ਓਨਾ ਹੀ ਪਛਾਣ ਨੂੰ ਜੇ।
ਹਾਂ ਹਾਂ,
ਝੋਟੀ ਦੇ ਦਈਏ 1,05,000 ਦੀ। ਹਾਂ ਨਾ।
ਯੈਸ ਨੋ ਵਾਲੇ ਸੌਦੇ ਕਰਕੇ ਮਾਨ ਦੇ ਦਈਏ, ਲੱਖੋਂ ਅੰਦਰ ਹੀ ਕਰ ਦਈਏ ਹਨਾ।
ਹਾਂਜੀ, 5000 ਹੋਰ ਛੱਡ ਦਈਏ, 97,000 ਦੀ ਦੇ ਦਈਏ, 95 ਦੀ ਦੇ ਦਈਏ, 94,000 ਦੀ ਹਾਂ ਨਾ ਦੇ ਦਾਂਗੇ।
97 ਦੀ ਆਉਣ ਦੇ, 95 ਦੀ ਦੇ ਦਈਏ। ਲੈ ਵੀ 94,000 ਦੀ।
ਹਾਂਜੀ, ਉਹਨਾਂ ਇੱਕ 20 ਮੰਗਿਆ ਆਪਣੇ ਤੋਂ, ਵੀਡੀਓ ਉਹਨਾਂ ਵੇਖ ਲੈਣੀ ਆ।
ਲਓ ਜੀ, 94,000 ਦੀ ਇਹ ਫਾਈਨਲ ਮਿਲ ਜੂਗੀ ਆ।
ਇੱਥੇ ਮੁੱਲ ਉਹ ਪੈਣੇ ਆ ਜਿਹੜੇ ਲੈਣੇ ਆ।
ਬਸ ਬਸ। ਲਓ ਜੀ, 94,000 ਦੀ।
ਹਾਂਜੀ
ਤੇ ਆ ਇੱਧਰ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵਿਖਾ ਰਹੇ ਆ ਆਪਾਂ, ਠੀਕ ਆ। ਆਹ ਲੇਵੇ ਦੀ ਬਣਤਰ, ਥਣ ਥੁਣ ਵੇਖੋ, ਬਾਕੀ ਨਖੇੜ ਵੀ ਚੰਗਾ ਆ, ਮਾਰੋ ਨਿਗਾਹ, ਠੀਕ ਆ। ਸੋ ਬਾਕੀ ਗਰੰਟੀ ਜਿਹੜੀ ਆ ਪਹਿਲਾਂ ਵੀ ਦੇ ਦਿੱਤੀ ਆ ਕਿਸੇ ਰਕਮ ਦੀ ਪਿੱਛੇ ਭਾਰ ਦੀ ਦੋ ਪਸ਼ੂਆਂ ਦੀ, ਕਿਉਂਕਿ ਗੱਭਣ ਨਾਗਾ ਦੋਵੇਂ।
ਸੰਧੂ ਸਾਹਿਬ, ਜੇ ਕੋਈ ਭਰਾ ਆਉਂਦਾ ਨਾ, ਆਣ ਕੇ ਆਪਦੀ ਟਿੱਪ ਕੇ ਤਸੱਲੀ ਕਰਕੇ ਖੜੇ, ਉਹਦੇ ਨਾਲ ਫਿਰ ਥਣਾਂ ਦੀ ਗਾਰੰਟੀ ਆਪਣੀ ਮੁਕੰਮਲ ਹੋ ਗਈ, ਪਿੱਛੇ ਦੀ ਇਹਨਾਂ ਦੀ ਗਾਰੰਟੀ ਹੋਊਗੀ।
ਹਾਂ ਹਾਂ,
ਜੇ ਕੋਈ ਇਸ ਤਰ੍ਹਾਂ ਆਨਲਾਈਨ ਮੰਗਾਉਂਦਾ ਫਿਰ ਥਣਾਂ ਦੀ ਵੀ ਆਪਣੀ ਗਾਰੰਟੀ ਹੋਊਗੀ।
ਚੱਕੋ ਜੀ, ਠੀਕ ਆ,
ਹਾਂਜੀ, ਇਹ ਥੋੜਾ ਵੀ ਇੱਕ ਬੰਨੇ ਆਣ ਕੇ ਟਿੱਪ ਕੇ ਆਖੇ ਦੂਜੇ ਬੰਨੇ ਮੇਰੀ ਗਾਰੰਟੀ ਦਿਓ।
ਸਹੀ ਆ, ਬਿਲਕੁਲ ਥਾਣੀ ਵੇਖ ਕੇ ਲਿਆਂਦੀਆਂ।
ਹਾਂਜੀ, ਆਪਾਂ ਵੀ ਥਣ ਵੇਖ ਕੇ ਲਿਆਂਦੀਆਂ। ਹਾਂਜੀ,
ਲਓ ਵੀ ਕਰੋ ਦੋਸਤੋ ਸੰਪਰਕ, ਤੇ ਅੱਜ ਤੁਹਾਨੂੰ ਸਿਰਫ 94,000 ਦੀ ਮਿਲ ਜੂਗੀ, ਹਾਂ ਜਾਂ ਨਾ, 94,000 ਦੀ।
ਦੂਜੇ ਸੂਏ ਝੋਟੀ ਜੇ ਸੰਧੂ ਸਾਹਿਬ ਇਹ।
ਦੂਜਾ ਸੂਆ, ਬਾਕੀ ਪੂਰਾ ਵੇਰਵਾ ਪੂਰੀ ਡਿਟੇਲ ਮਿਲ ਗਈ ਆ, ਹਵਾਨਾ ਚੱਡਾ ਤੁਸੀਂ ਦੇਖ ਲਿਆ।
ਸਾਫ ਸੁਥਰੇ ਪਸ਼ੂ ਆ, ਠੀਕ ਆ ਜੀ। ਇਹ ਵੈੜ ਦੀ ਗੱਲ ਕਰ ਲਈਏ, ਵੈੜ ਇਹ ਵੀ ਬਹੁਤ ਵਧੀਆ ਚੰਗੀ ਵਿਲੱਖਣ ਆ। ਜਿਹੜੇ ਮੇਰੇ ਭਰਾ ਦਾ ਕੋਈ ਸ਼ੌਂਕ ਆ ਵੀ ਤਕਰੀਬਨ ਇਹੋ ਜਿਹਾ ਜਾਨਵਰ ਮਿਲ ਜੇ, ਕੱਲ ਨੂੰ ਬਰੀਡ ਤੇ ਕੰਮ ਕਰਨਾ ਤੇ 22 ਲੀਟਰ ਪਲੂਣ ਨੇ ਦੁੱਧ ਚਵਾਇਆ। ਗਾਂ ਨਸਲ ਬਰੀਡ ਤੇ ਕੰਮ ਕਰੋਗੇ ਦੋਸਤੋ, ਪਹਿਲੇ ਸੂਏ ਬੱਚੀਆਂ ਚੰਗੀਆਂ ਦੁੱਧ ਚਵਾਉਣਗੀਆਂ।
ਸੰਧੂ ਸਾਹਿਬ, ਇਹ ਥੋੜਾ ਵੀ ਇਹਦੇ ਸਾਨੂੰ ਵੱਜ ਲੱਗ ਗਈ ਤੇ ਉਹਨੇ ਭਰਾ ਨੇ ਕੋਈ ਇਹਦੇ ਨਾਲ ਸੇਵਾ ਦੀ ਤੇਰ ਮੇਰ ਕੀਤੀ ਵੇਖੋ।
ਨਾ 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 ਨਾ, ਇਹ ਥੋੜੀ ਗੱਲ ਆ ਵੀ ਵੇਖੋ ਕਿੱਡੀ ਭਲੀ ਪਲੋਸੀ ਆ।
ਹਾਂ, ਇਹਨਾਂ ਚੀਜ਼ਾਂ ਨੂੰ ਮਾਸ ਸਹੀ ਤਰੀਕੇ ਨਹੀਂ ਤੇ ਸਾਨਾਂ ਦੇ ਕਈਆਂ ਦੇ ਲੌਂਕਦਾ ਹੁੰਦਾ, ਗਾਂ ਦੇ ਨਹੀਂ ਵੇਖਿਆ ਕਦੇ।
ਹਾਂ, ਕਿਵੇਂ ਮਸਲ ਪੂਰੇ ਬਣੇ ਹੈਗੇ, ਚੰਗੇ ਸੈਲ ਸੁਲਜ ਤੇ ਭਲੀ ਕਰਮਾਂ ਵਾਲੀ, ਬਹੁਤ ਸੋਹਣਾ ਲੇਵਾ ਵੀ ਚੰਗਾ।
ਹਾਂਜੀ, ਹਾਂ,
ਬਾਕੀ ਜੇ ਉਹ ਨਾ ਬਾਝ ਹੁੰਦੀ ਤਾਂ ਕਰਮਾਂ ਵਾਲੀ, ਠੀਕ ਆ ਜੀ, ਉਹ ਲੱਖ ਤੋਂ ਪਲੱਸ ਪਲੱਸ ਵੈੜ ਸੀ।
ਇਹ ਸੰਧੂ ਸਾਹਿਬ ਇੱਕ 10 ਮੰਗ ਕੇ ਇੱਕ 5 ਦੀ ਲੱਖ ਦੀ ਵਿਕਣੀ ਵੈੜ, ਜਿਹਨੂੰ ਪਤਾ ਉਹਨੇ ਤੇ ਲੈ ਲੈਣੀ ਆ।
ਹਾਂ, ਵੇਖਦੀ ਸੀ। ਬਸ ਬਸ ਬਸ, ਨਹੀਂ ਚੰਗੀ ਸੀ ਵੈੜ ਹੀ, ਬਹੁਤ ਵਿਲੱਖਣ ਸੀ, ਬਹੁਤ ਬਾਕਮਾਲ ਚੀਜ਼ ਸੀ।
ਹਾਂ,
ਅੱਜ ਸਿਰਫ ਅੱਧੋ ਅੱਧ ਦੇ ਰੇਟ ਤੇ ਮਿਲਣੀ ਆ, ਉਹ ਵੀ ਉਸ ਕਾਰਨ ਕਰਕੇ।
ਇਹ ਸੰਧੂ ਸਾਹਿਬ 55,000 ਦੀ ਹਾਂ ਦੇ ਨਾਲ ਆਪਾਂ ਦੇਣੀ ਆ, ਜੇ ਵਿਕੂ ਵੇਚ ਦਾਂਗੇ, ਨਹੀਂ ਤੇ ਘਰ ਰੱਖ ਲਾਂਗੇ।
ਠੀਕ ਹੈ ਭਰਾ।
ਹਾਂਜੀ, ਇਹਦਾ ਮੁੱਲ ਜਿਹੜਾ ਪਾਇਆ ਜੈਸਨੋ ਵਾਲਾ, ਵਿੱਚੋਂ ਛੋਟ ਛੱਪਾ ਹੀ ਹੋਣਾ ਜੀ।
ਹਾਂ, ਨਹੀਂ ਵੈੜ ਚੰਗੀ ਹੈ, ਵਿਕ ਜੂਗੀ।
ਹਾਂਜੀ,
ਬਾਕੀ ਜਿਹੜੇ ਮੇਰੇ ਭਰਾ ਨੇ ਕੋਈ ਚਲੋ ਸੌਖਾ 18-20 ਕਿਲੋ ਦੁੱਧ ਚੋਈ ਜਾਊ, ਹੋਰ ਕੀ ਹੋਊਗਾ।
ਹਾਂ
ਤੇ ਇਹ ਦੋਸਤੋ ਦੋ ਨਗ ਨੇ ਗੁਰਲਾਲ ਦੇ ਕੋਲ, ਠੀਕ ਹੈ ਜੀ।
ਸੰਧੂ ਸਾਹਿਬ, ਇਸ ਨਸਲ ਦਾ ਜਦੋਂ ਜਾ ਕੇ ਡੇਅਰੀ ਤੇ ਸਿੰਪਲ ਲੱਗਦਾ, ਇਹ ਨਹੀਂ ਪਤਾ ਲੱਗਦਾ ਮੱਝ ਦਾ ਕਿ ਗਾਂ ਦਾ ਹੈ।
ਇਹ ਤਾਂ ਹੈਗਾ।
ਹਾਂ, ਦੁੱਧ ਦਾ ਸੇਮ ਮੱਝ ਵਰਗਾ ਹੀ ਹੁੰਦਾ ਹੈ।
ਹਾਂ, ਦੁੱਧ ਸੰਘਣਾ ਹੋਊਗਾ ਕਿ।
ਹਾਂ, ਤੇ ਦੁੱਧ ਤੇ ਜੇ ਉਸ ਹਿਸਾਬ ਨਾਲ ਗਿਣੀਏ ਤੇ ਪੈ ਦੋ ਮੱਝਾਂ ਦਾ ਜਾਣਾ ਹੈ।
ਹੂੰ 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 ਬਿਲਕੁਲ।
ਹਾਂਜੀ, ਤੇ ਨੰਬਰ ਹੈਗਾ ਜੀ ਆਪਣਾ 9779259006, 9779259006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਆ ਆ
ਇਸ ਨੰਬਰ ਤੇ ਕੋਈ ਭਰਾ ਕਨੈਕਟ ਕਰਕੇ ਇਹਨਾਂ ਦੀ ਜਾਣਕਾਰੀ ਲੈ ਸਕਦਾ ਆਪਣੇ ਤੋਂ।
ਚਲੋ ਜੀ।
ਹਾਂਜੀ।
ਲਓ ਵੀ ਦੋਸਤੋ, ਅੱਜ ਦੋ ਹੀ ਨਗ ਸੀ, ਦੋ ਨਗਾਂ ਦੀ ਡਿਟੇਲ ਤੁਹਾਨੂੰ ਦੇਤੀ ਆ। ਜਿੱਦਾਂ ਮਰਜ਼ੀ ਵਿਜ਼ਿਟ ਕਰੋ, ਆਨਲਾਈਨ ਭਰਾ ਕੋਈ ਤਸੱਲੀ ਕਰਨੀ ਚਾਹੁੰਦਾ ਵੀਡੀਓ ਕਾਲ ਤੇ ਤਪਾ ਲਓ, ਠੀਕ ਆ ਜੀ। ਸਾਈ ਬਿਆਨਾ ਕਰੋ, ਪੂਰੇ ਪੈਸੇ ਪਾਓ, ਆਨਲਾਈਨ ਮੰਗਾ ਲਓ, ਜਿੱਦਾਂ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਆ, ਇੱਥੇ ਆਣ ਕੇ ਤਸੱਲੀ ਕਰਨਾ ਹੱਕ ਬਣਦਾ, ਜਿੱਦਾਂ ਮਰਜ਼ੀ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।